ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਓਹਿਲੇ ਜਾਰੇ ਓਹਿਲੇ ਗਾਡੇ, ਤੇਰੀ ਗਤ ਦੋਹੂੰ ਨਾ ਪਾਈ। ਕਹਿੰਦੇ ਬੁੱਤ ਪੂਜ ਪੂਜ ਕੇ ਹਿੰਦੂ ਮਰ ਗਏ, ਕਹਿੰਦੇ ਤੁਰਕ ਸਿਰ ਨਿਵਾ ਨਿਵਾ ਕੇ ਨਮਾਜ਼ਾਂ ਪੜ੍ਹ ਪੜ੍ਹ ਕੇ ਮਰ ਗਏ। ਕਹਿੰਦੇ ਉਹਨਾਂ ਨੇ ਜਾ ਕੇ ਗੱਡ ਦਿੱਤੇ ਤੇ ਉਹਨਾਂ ਨੇ ਅੱਗ ਲਾ ਦਿੱਤੀ ਹਿੰਦੂਆਂ ਨੇ, ਪਰ ਤੇਰੀ ਗਤ ਦੋਹਾਂ ਨੇ ਨਹੀਂ ਪਾਈ ਗੀ। ਕਹਿੰਦੇ ਬੁੱਤ ਪੂਜਾ ਕਿੰਨੀ ਕੁ ਜਾਇਜ਼ ਆ? ਮੇਨ ਗੱਲ ਇਹ ਆ ਵੀ ਬੁੱਤ ਪੂਜਣਾ ਜਾਇਜ਼ ਆ? ਤੁਰਕ ਸਿਰ ਨਿਵਾ ਨਿਵਾ ਕੇ ਕਹਿੰਦੇ ਮਰ ਗਏ, ਕਹਿੰਦੇ ਬਚਦੇ ਕੋਈ ਵੀ ਨਹੀਂ ਦੋਨਾਂ ਚੋਂ। ਪਹਿਲਾਂ ਨਾ ਕਹਿੰਦੇ ਫੱਟੀਆਂ ਪੋਚਦੇ ਹੁੰਦੇ ਸੀ, ਜਦੋਂ 50 ਸਾਲ ਪਹਿਲਾਂ ਜਦੋਂ ਮੈਂ ਆਪ ਕਲਾਸਾਂ ਪੜ੍ਹਿਆ ਨਾ, ਜਦੋਂ ਪ੍ਰਾਇਮਰੀ ਕਲਾਸ 'ਚ ਫੱਟੀ ਪੋਚਦੇ ਹੁੰਦੇ ਸੀਗੇ ਤੇ ਕਿਸੇ ਨਾ ਦੂਜੀ ਤੀਜੀ ਕਲਾਸ 'ਚ ਪੜ੍ਹੇ ਹੋਏ ਤੋਂ ਉਹਦੇ ਪੂਰਨੇ ਪਵਾਏ ਜਾਂਦੇ ਸੀ, ਜਾਂ ਮਾਸਟਰ ਆਪ ਮੈਡਮਾਂ ਪੜ੍ਹਾਉਂਦੀਆਂ ਸੀ ਪ੍ਰਾਇਮਰੀ ਕਲਾਸ 'ਚ ਨਾ, ਫੱਟੀ ਪੋਚ ਕੇ ਲੈ ਗਏ ਸਕੂਲ, ਉਹਨਾਂ ਨੇ ਪੂਰਨੇ ਪਾਉਣੇ, ਏਕਾ ਦੂਆ ਤੀਆ ਚੌਕਾ ਪੰਜਾ ਸਾਤਾ, ਫਿਰ ਊੜਾ ਆੜਾ ਈੜੀ ਕੱਕਾ, ਮਤਲਬ ਪੰਜਾਬੀ ਦੀ ਵਿਆਕਰਨ ਸਿਖਾਉਣ ਵਾਸਤੇ ਨਾ ਊੜਾ ਆੜਾ ਪਾਇਆ ਜਾਂਦਾ ਸੀਗਾ। ਪੈਨਸਲ ਨਾਲ ਲਿਖੇ ਜਾਣੇ, ਮੁੜ ਕੇ ਨਾ ਸਾਨੂੰ ਆਪ ਉੱਤੇ ਪੱਕੀ ਸਿਆਹੀ ਦੇ ਨਾਲ ਨਾ ਉਹ ਲਿਖਾਈ ਕੀਤੀ ਜਾਂਦੀ, ਕਾਲੇ ਰੰਗ ਦੀ ਡੰਕ ਦੇ ਨਾਲ ਲਿਖਾਈ ਕਰਨੀ। ਫਿਰ ਸ਼ਾਮ ਨੂੰ ਫੱਟੀਆਂ ਟੈਸਟ ਕਰਾਓ, ਫੱਟੀਆਂ ਸਹੀ ਲਿਖਿਆ ਗਿਆ। ਜਦੋਂ ਵਾਰ-ਵਾਰ ਫੱਟੀ ਪੋਚਦੇ ਸੀ, ਘਰੇ ਆ ਕੇ ਧੋ, ਫਿਰ ਪੋਚੋ, ਫਿਰ ਜਾ ਗਾਚੀ ਮਲੋ ਉਹਦੇ ਤੇ ਆ ਕੇ, ਉਹ ਜ਼ਮਾਨਾ ਸੀ ਮਤਲਬ ਪੜ੍ਹਾਈ ਦਾ। ਪੂਰਨੇ ਪਾਏ ਜਾਂਦੇ ਸੀਗੇ। ਉਹਨਾਂ ਤੋਂ ਬਾਅਦ ਜਦੋਂ ਊੜਾ ਆੜਾ ਸਹੀ ਪਾਉਣ ਲੱਗ ਜਾਂਦਾ ਸੀ ਨਾ, ਫਿਰ ਪੱਕੀ ਕਾਪੀ ਨਾਲ ਲਾਈ ਜਾਂਦੀ ਸੀ ਵੀ ਆਪਦਾ ਹੁਣ ਪੱਕੀ ਕਾਪੀ ਉੱਪਰ ਲਿਖੋ। ਪੱਕਾ ਲਿਖਿਆ ਮਿਟਦਾ ਨਹੀਂ ਸੀ ਹੁੰਦਾ ਗਾ। ਤੇ ਉਹ ਪੱਕੀ ਕਾਪੀ ਹੁਣ ਅੱਜ ਵੀ ਹੈਗਾ ਕਿਤੇ ਕਿਤੇ ਬੱਚਿਆਂ ਨੂੰ ਨਾ ਊੜਾ ਤੇ ਬਿੰਦੀਆਂ ਬਣਾ ਬਣਾ ਕੇ ਊੜਾ ਬਣਾਇਆ, ਬਿੰਦੀਆਂ ਬਣਾ ਬਣਾ ਕੇ ਆੜਾ ਬਣਾਇਆ, ਫਿਰ ਉਹ ਬੱਚਾ ਉਹਦੀ ਲਕੀਰ ਤੇ ਮਗਰ ਮਗਰ ਤੁਰਦਾ, ਲਕੀਰ ਦਾ ਫਕੀਰ। ਮਤਲਬ ਵੀ ਇਹ ਬੁੱਤ ਪੂਜ ਵੀ ਇਸ ਤਰ੍ਹਾਂ ਹੀ ਹੁੰਦਾ ਵਾ, ਮਤਲਬ ਜਿਵੇਂ ਨਾ ਉਹਦਾ ਇੱਕ ਧਿਆਨ ਧਰ ਦਿੱਤਾ ਜਾਂਦਾ ਵੀ ਆਹ ਤੇਰੀ ਮੂਰਤੀ ਹੈ, ਇਹਨੂੰ ਧਿਆਨ ਧਰਨਾ, ਜਿਵੇਂ ਗਣੇਸ਼ ਜੀ ਦੀ ਪੂਜੀ, ਜਿਵੇਂ ਨਾਰਦ ਮੁਨੀ ਧਰੂ ਭਗਤ ਦੀ ਸਾਖੀ ਸੀ ਨਾ, ਜਾਂ ਧਰੂ ਭਗਤ ਦੇ ਨਾ ਮਤਰੇਈ ਮਾਂ ਨੇ ਧੱਕਾ ਦੇ ਕੇ ਪਿਓ ਦੀ ਗੋਦ ਚੋਂ ਕੱਢਤਾ ਤੇ ਬਾਹਰ ਚਲਾ ਗਿਆ, ਰੋਂਦਾ ਫਿਰਦਾ ਵਾ, ਵੈਰਾਗਮਈ, ਬਹੁਤ ਵੈਰਾਗ ਜਾਗ ਗਿਆ ਤੇ ਪ੍ਰਮਾਤਮਾ ਦੇ ਮਨ ਮਿਹਰ ਹੋਈ ਵੀ ਇਹਦਾ ਕੀ ਹੱਲ ਕਰੀਏ, ਵਿਚਾਰਾ ਰੋਂਦਾ ਫਿਰਦਾ ਬਿਰਹਾ ਚ ਵੀ ਮੈਨੂੰ ਆਪਣੀ ਪਿਤਾ ਦੀ ਗੋਦ ਚ ਬਹਿਣ ਨਹੀਂ ਦਿੱਤਾ ਮਤਰੇਈ ਮਾਂ ਨੇ। ਕਹਿੰਦੇ ਨਾਰਦ ਮੁਨਿ ਉਪਦੇਸਿਆ, ਭਾਈ ਗੁਰਦਾਸ ਦੀਆਂ ਵਾਰਾਂ ਚ ਆਉਂਦਾ। ਨਾਰਦ ਮੁਨੀ ਨੂੰ ਪ੍ਰੇਰ ਕੇ ਪ੍ਰਮਾਤਮਾ ਨੇ ਭੇਜਿਆ ਵੀ ਉਹਨੂੰ ਸਮਝਾ ਜਾ ਕੇ, ਨਾਰਦ ਮੁਨੀ ਨੂੰ ਕਿਸੇ ਬੰਨੇ ਲਾ, ਵੀ ਤੈਨੂੰ ਰਾਜ ਦਵਾ ਦਿੰਨਾ। ਉਹ ਰਾਜ ਨੂੰ ਮੰਨਿਆ ਨਹੀਂ ਗਾ। ਅੱਧਾ ਰਾਜ ਦਵਾ ਦਿੰਨਾ, ਕਹਿੰਦਾ ਤੈਨੂੰ ਹੁਣੇ ਸਵਰਗ ਬੈਕੁੰਠ, ਸਾਰੇ ਲਾਲਚ ਦਿੱਤੇ ਪਰ ਨਹੀਂ ਮੰਨਿਆ। ਕਹਿੰਦਾ ਮੈਂ ਤਾਂ ਭਗਤੀ ਹੀ ਕਰਨੀ ਹੈ, ਤਪੱਸਿਆ ਕਰਕੇ ਲੈਣੀ ਹੈ। ਫਿਰ ਭਾਈ ਤਪੱਸਿਆ ਕਰਕੇ ਪ੍ਰਮਾਤਮਾ ਤੋਂ ਮੰਗਣਾ, ਮੈਂ ਤੇਰੇ ਤੋਂ ਇਹ ਤਾਂ ਲੈਣਾ ਹੀ ਕੁਛ ਨਹੀਂ ਆਪਦੇ ਬਾਪ ਤੋਂ, ਆਪਦੀ ਮਾਂ ਤੋਂ, ਬਾਪ ਦਾ ਹਿੱਸਾ ਲੈਣਾ ਹੀ ਨਹੀਂ ਗਾ। ਫਿਰ ਪਰਮਾਤਮਾ, ਇਹ ਨਾਰਦ ਮੁਨੀ ਨੂੰ ਪਰਮਾਤਮਾ ਨੇ ਪ੍ਰੇਰ ਕੇ ਭੇਜਿਆ। ਨਾਰਦ ਮੁਨੀ ਨੇ ਜਿਹਨਾਂ ਨੂੰ ਚਤੁਰਭੁਜ ਧਿਆਨ ਦਾ ਤਰੀਕਾ ਦੱਸਿਆ। ਇੱਕ ਤਾਂ ਮੰਤਰ ਜਾਪ ਦਿੱਤਾ ਉਹਨੂੰ, ਦੂਜਾ ਚਤੁਰਭੁਜ ਧਿਆਨ ਵੀ ਜਿਵੇਂ ਨਾ ਚਤੁਰਭੁਜ ਭਗਵਾਨ ਦਾ ਧਿਆਨ ਧਰਨ ਨੂੰ ਕਿਹਾ। ਕਹਿੰਦੇ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਉਹ ਧਿਆਨ ਕਰਕੇ ਉਹ ਪ੍ਰਮਾਤਮਾ ਤੱਕ ਤਪੱਸਿਆ ਕਰ ਕਰਕੇ ਪਹੁੰਚ ਗਿਆ ਵੀ ਗੁਰੂ ਦੀ ਮੂਰਤ ਦੱਸੀ ਉਹਨਾਂ ਨੇ। ਗੁਰਬਾਣੀ ਜਿਵੇਂ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ।
ਦੇ ਵੀ ਇੱਕ ਪੂਰਨੇ ਪਾਏ ਜਾਂਦੇ ਆ, ਉਦੋਂ ਗਾਂਹ ਫੱਟੀ ਛੱਡ ਦਿੱਤੀ ਜਾਂਦੀ ਆ, ਪੱਕੀਆਂ ਕਾਪੀਆਂ ਚੱਲ ਪੈਂਦੀਆਂ। ਜਦੋਂ ਪੱਕੀਆਂ ਕਾਪੀਆਂ ਤੋਂ ਵੀ ਯਾਦ ਹੋ ਜਾਂਦਾ, ਫਿਰ ਲੋਕ ਸਾਰੇ ਕਿਤਾਬਾਂ ਛੱਡਦੇ, ਸਭ ਆਟੋਮੈਟਿਕ ਲਿਖਣ ਲੱਗ ਜਾਂਦਾ। 10ਵੀਂ 12ਵੀਂ ਕਲਾਸ ਨਾ, ਉਹਨਾਂ ਕੱਚੀ ਕਾਪੀ ਦੀ ਨਾ ਫੱਟੀ ਦੀ ਲੋੜ ਆ, ਪੱਕੀ ਕਾਪੀ ਦੀ ਲੋੜ ਆ ਵੀ ਸਿਖਲਾਈ ਵਾਸਤੇ, ਉਹ ਆਟੋਮੈਟਿਕ ਲਿਖਣ ਲੱਗ ਜਾਂਦਾ। ਇਹ ਸੌਖਾ ਤਰੀਕਾ ਪਰਮਾਤਮਾ ਤੱਕ ਪਹੁੰਚਣ ਦਾ ਹੈਗਾ। ਮੇਨ ਪੁਆਇੰਟ ਤਾਂ ਇਹੀ, ਬੁੱਤ ਪੂਜਾ ਜਾਇਜ਼ ਜਾਂ ਨਜਾਇਜ਼, ਕਿੱਥੇ ਕੁ ਤੱਕ ਬੁੱਤ ਪੂਜਾ ਚਾਹੀਦੀ ਆ। ਕਿਉਂਕਿ ਉਦੋਂ ਅੱਗੇ ਪਹੁੰਚ ਜਾਂਦਾ, ਧਿਆਨ ਦਾ ਗਾਂਹ ਪਹੁੰਚ ਜਾਂਦਾ, ਫਿਰ ਬੁੱਤ ਪਿੱਛੇ ਰਹਿ ਜਾਂਦਾ। ਜਿਵੇਂ ਰਾਂਝਾ ਹੀਰ ਨੂੰ ਪਿਆਰ ਕਰਦਾ ਸੀ, ਬੁੱਤ ਸਰੀਰ ਹੈ, ਆਪਾਂ ਕਹਿੰਦੇ ਵੀ ਇਹ ਅਪਰਾਧ ਹੈ, ਅਪਰਾਧ ਹੈ, ਪਰ ਸਰੀਰ ਨੂੰ ਪਿਆਰ ਕਰਦਾ ਕਰਦਾ ਨਾ ਉਹ ਉਹਦੇ ਵਿੱਚ ਖੁੱਭ ਜਾਂਦਾ ਨਾ, ਉਹਦੀ ਆਤਮਾ ਨੂੰ ਜਾਣ ਲੈਂਦਾ। ਜਿਵੇਂ ਫਰੀਦ ਭਗਤ ਦੀ ਸਾਖੀ ਵਿੱਚ ਵੀ ਆਉਂਦਾ ਸੀ ਨਾ, 12 ਸਾਲ ਫਰੀਦ ਨੇ ਤਪੱਸਿਆ ਕੀਤੀ ਤੇ ਉਹ ਖੂਹ ਤੋਂ ਪਾਣੀ ਪੀਣ ਲੱਗੇ, ਵਾਪਸ ਮੁੜਨ ਲੱਗੇ ਨਾ, ਅੱਜ ਪਾਣੀ ਮੰਗਿਆ ਉਹਨਾਂ ਨੇ, ਪਿਆਸ ਲੱਗੀ ਤੇ ਉਹ ਕੁੜੀ ਨਾ ਇੱਕ ਖੂਹ ਤੋਂ ਪਾਣੀ ਭਰ ਭਰ ਡੋਲ੍ਹੀ ਜਾ ਰਹੀ ਸੀ। ਕਹਿੰਦੇ, "ਇਹ ਕੀ ਕਰਦੀ ਆ?" ਕਹਿੰਦੀ, "ਮੇਰੀ ਨਾ ਭੈਣ ਦੇ ਘਰ ਨੂੰ ਅੱਗ ਲੱਗੀ, ਅੱਗ ਬੁਝਾ ਰਹੀ ਆ।" ਕਹਿੰਦੀ ਵੀ ਪਾਣੀ ਪਿਆ ਦਿੰਨੀ ਆ ਮੈਂ, ਵੀ ਤੇਰੇ ਵਾਂਗੂ ਚਿੜੀਆਂ ਤਾਂ ਨਹੀਂ ਮਰ ਜੋ ਚਿੜੀਓ ਚੌਂਪ ਚਿੜੀਓ, ਭਗਤੀ ਦੀ ਪ੍ਰੀਖਿਆ ਤਾਂ ਨਹੀਂ ਕਰੀਗੀ। ਪਤੀ ਸੇਵਾ ਕਰਕੇ ਵਰ ਹਾਸਲ ਹੈ। ਕਹਿੰਦੀ ਅੱਗ ਬੁਝਾ ਦਿੰਨੀ ਆ, ਇੱਥੋਂ ਬੈਠੀ ਮੇਰੀ ਭੈਣ ਦੇ ਘਰ ਨੂੰ ਅੱਗ ਬੁਝਾ ਰਹੀ ਆ, ਦੱਸਿਆ ਉਹਨੇ ਆਪਦੀ ਕੁੜੀ ਨੇ, ਮਤਲਬ ਫਰੀਦ ਜੀ ਨੂੰ। ਕਹਿੰਦੀ, ਇੰਨੀ ਤਪੱਸਿਆ ਤੈਨੂੰ ਹਾਸਲ ਕਿਵੇਂ, ਨਾ ਗਿਆਨ ਕਿਵੇਂ ਹਾਸਲ ਹੋ ਗਿਆ, ਭੈਣ ਦੇ ਘਰ ਦੀ ਕਿਵੇਂ ਬੁਝਾ ਦੇਂਗੀ? ਬਹੁਤ ਲੰਮਾ ਪ੍ਰੋਸੈਸ ਹੁੰਦਾ ਇਹ, ਸਾਧਨਾ ਹੁੰਦੀ ਲੰਮੀ, ਬਹੁਤ ਡੂੰਘਾਈ ਜਾ ਕੇ ਸਾਧਨਾ ਹੁੰਦੀ ਹੈ। ਉੱਥੇ ਬੈਠੇ ਉਹਦਾ ਧਿਆਨ ਨਾਲ, ਜਿਵੇਂ ਮਹਾਂਪੁਰਸ਼ ਬੈਠੇ ਬੈਠੇ ਦੂਸਰੇ ਦਾ ਕਾਰਜ ਸਵਾਰ ਕਰਦੇ ਸੀ, ਗੁਰੂ ਤੇਗ ਬਹਾਦਰ ਜੀ ਬੈਠੇ ਬੈਠੇ ਹੀ ਮੱਖਣ ਸ਼ਾਹ ਲੁਬਾਣੇ ਦੇ ਜਹਾਜ਼ ਨੂੰ ਮੋਢਾ ਲਾਤਾ ਸੀਗਾ। ਇਹ ਉਸ ਤਪੱਸਿਆ ਤੇ ਸਾਧਨਾ ਤੇ ਜਾ ਕੇ ਜਿਵੇਂ ਰਾਮ ਰਾਏ ਜੀ ਦੇ ਕਿਸੇ ਦਾ ਕੰਮ ਸਵਾਰਨ ਗਏ ਸੀ ਤੇ ਮਗਰ ਮਸੰਦਾਂ ਨੇ ਸਰੀਰ ਨੂੰ ਅੱਗ ਲਾ ਦਿੱਤੀ ਸੀ। ਆਪਣੀ ਸਰੀਰ ਛੱਡ ਕੇ ਰੂਹ ਨਾਲ ਕਿਸੇ ਦਾ ਕੰਮ ਸਵਾਰਨਾ, ਮੇਨ ਪੁਆਇੰਟ ਇਹ ਸੀ। ਤੇ ਉਹ ਕਹਿੰਦੀ, ਮੈਂ ਆਪਦੇ ਪਤੀ ਦੀ ਸੇਵਾ ਕਰਦੀ ਸੀਗੀ, ਪਤੀ ਨੇ ਪਾਣੀ ਮੰਗਿਆ ਤੇ ਥੱਕਿਆ ਆਇਆ ਸੀ ਕੰਮ ਤੋਂ, ਮੈਂ ਪਾਣੀ ਲੈਣ ਗਈ ਤੇ ਆਉਂਦੇ ਨੂੰ ਪਤੀ ਸੌਂ ਗਿਆ। ਉਹ ਸੁੱਤਾ ਰਿਹਾ, ਸੁੱਤਾ ਰਿਹਾ ਤੇ ਉਹ ਖੜੀ ਰਹੀ ਪਾਣੀ ਲੈ ਕੋਲ। ਸਵੇਰ ਨੂੰ ਪਤੀ ਨੂੰ ਜਾਗ ਆਈ ਵੀ ਤੂੰ ਤਾਂ ਪਾਣੀ ਲੈ ਕੋਲ ਖੜੀ ਸੀ। ਇੰਨੀ ਸੇਵਾ ਕੀਤੀ, ਸਾਧਨਾ ਕੀਤੀ ਆ, ਉਹਦਾ ਗਿਆਨ ਹੋ ਗਿਆ, ਪਤੀ ਪਾਣੀ ਮੰਗੂ ਕਿ ਆ ਕੇ ਰੋਟੀ ਮੰਗੂ ਨਾ। ਜਦੋਂ ਪਤਨੀ ਨੂੰ ਇੰਨਾ ਗਿਆਨ ਹੋ ਜਾਏ ਨਾ, ਘਰ ਆਇਆ ਪਤੀ ਪਾਣੀ ਮੰਗੂ ਕਿ ਰੋਟੀ ਮੰਗੂਗਾ, ਵੀ ਜਾਣ ਲਵੇ ਪਤੀ ਦੇ ਮਨ ਦੀ ਗੱਲ, ਕਹਿੰਦੇ ਪੂਰਨ ਗਿਆਨ ਹੋ ਜਾਂਦਾ ਉਹਨੂੰ। ਇਹ ਤਪੱਸਿਆ ਪੂਰਨ ਹੋ ਜਾਂਦੀ ਹੈ। ਕਹਿੰਦੇ ਪਹਿਲਾਂ ਬੁੱਤ ਦੀ ਪੂਜਾ ਕੀਤੀ ਹੈ ਨਾ, ਸਰੀਰ ਪਤੀ ਮਿਲ ਗਿਆ, ਉਹਦਾ ਧਿਆਨ ਕਰਦਾ ਕਹਿੰਦਾ ਸਰੀਰ ਛੱਡ ਦਿੱਤਾ, ਉਹਦੀ ਰੂਹ ਨੂੰ ਜਾਣਨ ਲੱਗ ਗਈ ਤੂੰ ਕੀ ਸੋਚਦਾ। ਅੰਤਰਜਾਨਤਾ। ਮਹਾਂਪੁਰਸ਼ ਇਦਾਂ ਹੀ ਕਰਦੇ, ਇਹੀ ਬੁੱਤ ਪੂਜਾ ਹੈਗੇ। ਜਿਵੇਂ ਕ੍ਰਿਸ਼ਨ ਦੀ ਮੂਰਤੀ ਧਿਆਨ ਧਰ ਲਈਏ, ਕਿ ਗੁਰੂ ਨਾਨਕ ਸਾਹਿਬ ਦੀ ਫੋਟੋ ਧਿਆਨ ਧਰਦੇ ਆ, ਕਿ ਗੁਰੂ ਗ੍ਰੰਥ ਸਾਹਿਬ ਧਿਆਨ ਧਰਦੇ ਆ। ਗੁਰੂ ਗ੍ਰੰਥ ਸਾਹਿਬ ਸ਼ਬਦ ਰੂਪ ਨੇ, ਕਾਗਜ਼ ਰੂਪ ਨੇ, ਲੇਕਿਨ ਕਾਗਜ਼ ਵਿੱਚ ਪ੍ਰਗਟ ਗੁਰਾਂ ਕੀ ਦੇਹ, ਪ੍ਰਗਟ ਦੇਹ ਆ। ਕਹਿੰਦੇ ਮੇਰਾ ਸਰੀਰ ਪੰਥ ਵਿੱਚ ਆ, ਆਤਮਾ ਗ੍ਰੰਥ ਵਿੱਚ ਆ। ਜਿਹੜੇ ਧਿਆਨ ਧਰਦੇ ਆ, ਉਹਨਾਂ ਨੂੰ ਪਤਾ ਨਾ, ਜਿਹੜੇ ਦੂਸਰੇ ਲੋਕ ਤਾਂ ਫਿਰ ਉਹਦਾ ਵਿਰੋਧ ਕਰਦੇ ਵੀ ਆਤਮਾ ਪੰਥ ਵਿੱਚ, ਸਰੀਰ ਪੰਥ ਵਿੱਚ, ਆਤਮਾ ਗ੍ਰੰਥ ਵਿੱਚ, ਇਹ ਹੈ ਹੀ ਨਹੀਂ, ਸਭ ਝੂਠ ਲਿਖਿਆ ਹੈ। ਨੈਗੇਟਿਵਿਟੀ ਵਾਲੇ ਲੋਕ, ਉਹ ਕਹਿੰਦੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਝ ਪੋਜ਼ਿਟਿਵ ਆ, ਕੁਝ ਨੈਗੇਟਿਵ ਆ, ਜਿਵੇਂ ਸੱਚ ਵੀ ਹੈ, ਝੂਠ ਵੀ ਆ, ਹਰ ਇੱਕ ਧਰਮ ਵਿੱਚ ਚੱਲਦਾ, ਮੁਸਲਮਾਨਾਂ ਵਿੱਚ ਵੀ ਚੱਲਦਾ, ਹਿੰਦੂਆਂ ਵਿੱਚ ਵੀ ਚੱਲਦਾ।
ਵੀ ਅੱਧਾ ਸੱਚ ਅੱਧਾ ਝੂਠ ਆ, ਉਰਲੇ ਪਾਸੇ ਖੜੇ ਰੌਲਾ ਪਾਉਂਦੇ ਨੇ, ਜਿਹੜੇ ਗਾਂਹ ਪਹੁੰਚ ਜਾਂਦੇ ਉਹ ਰੌਲਾ ਨਹੀਂ ਪਾਉਂਦੇ ਗੇ। ਜਿਵੇਂ ਕੋਈ ਸੈਂਟਰ, ਮਹਾਂਪੁਰਸ਼ ਸੈਂਟਰ ਚੌਂਕ 'ਚ ਪਹੁੰਚ ਜਾਂਦੇ ਨੇ ਤੇ ਇੰਨਾ ਗਿਆਨ ਹੋ ਜਾਂਦਾ ਕਿ ਇਹਨੂੰ ਤਪੱਸਿਆ ਨੂੰ ਫਿਰ ਪਿੱਛੇ ਰਹਿ ਜਾਂਦੀ ਗੱਲ, ਬਾਕੀ ਦੀ ਸਾਰੀ ਪਹੁੰਚ ਜਾਂਦੀ, ਗਿਆਨ ਹੋ ਜਾਂਦਾ। ਬੁੱਤ ਪੂਜਾ ਇੱਥੇ ਤੱਕ ਸੀਮਤ ਵਾ, ਹੁਣ ਛੱਡ ਦਿੱਤਾ ਜਾਂ ਬੁੱਤ ਦਾ ਖਹਿੜਾ। ਜਿਵੇਂ ਹੁਣ ਧੀਆਂ ਪੁੱਤਰਾਂ ਦਾ ਮੋਹ ਵੀ ਤਾਂ ਬੁੱਤ ਹੀ ਹੈ ਨਾ। ਮੇਰੀ ਧੀ ਆ, ਮੇਰਾ ਪੁੱਤ ਆ, ਹਾਏ ਮੇਰਾ ਪੁੱਤ ਆ, ਉਹਨੂੰ ਮੋਹ ਕਰਦੇ ਆ, ਮੋਹ ਕਰਦੇ ਆ, ਫਿਰ ਮਰ ਜਾਂਦਾ, ਜਾ ਕੇ ਫੂਕ ਆਉਂਦੇ ਆ, ਜਾ ਕੇ ਹੱਡ ਤੇ ਕੀਰਤਪੁਰ ਗੰਗਾ ਪਾ ਆਉਂਦੇ ਆ। ਕਿ ਮੋਹ ਨਹੀਂ ਤਾਂ ਪੁੱਤਰ ਮੋਹ ਨਹੀਂ ਤਾਂ ਕੀ ਹੈ? ਇਹ ਵੀ ਮੇਰੇ ਨਾਲ ਤੁਹਾਡੀ ਸਾਧ ਸੰਗਤ ਹੀ ਹੋਣਾ ਵਾ, ਜਿਵੇਂ ਤੁਹਾਡੇ ਵਿਚਾਰ ਆ ਉਹ ਦੇਖਦੇ ਆ ਤੁਸੀਂ ਕੀ ਵਿਚਾਰ ਦੱਸਦੇ ਹੋ। ਤੇ ਸਾਡਾ WhatsApp group ਸੇਵਾ ਸਿਮਰਨ ਸਾਧਨਾ ਸਿੱਧੀ ਮਨ ਦੀ ਇਕਾਗਰਤਾ, ਪ੍ਰਮਾਤਮਾ ਤੱਕ ਮਿਲਣ ਦੇ ਰਾਹ, ਸੌਖੇ ਰਾਹ, ਤੇ ਸਿਮਰਨ ਸਾਧਨਾ ਸੰਬੰਧੀ ਹਰੇਕ ਸਮੱਸਿਆ ਦਾ ਸਮਾਧਾਨ, ਸਾਡਾ WhatsApp group 8847298527 ਤੇ ਮੈਸੇਜ ਲਿਖੋ। ਤੇ ਇਸ ਗਰੁੱਪ ਵਿੱਚ ਸਿਮਰਨ ਕਿਵੇਂ ਕਰੀਏ, ਮਨ ਦੀ ਇਕਾਗਰਤਾ ਕਿਵੇਂ ਕਰੀਏ, ਕਲਯੁਗ ਦੇ ਧੱਕਿਆਂ ਤੋਂ ਕਿਵੇਂ ਬਚਣਾ ਹੈਗਾ, ਹਰੇਕ ਸਮੱਸਿਆ ਦਾ ਸਮਾਧਾਨ ਖੁਦ ਹੀ ਕਰਨ ਦੇ ਯੋਗ ਹੋ ਸਕੇ ਮਨ, ਸਾਡੀ ਖੁਦ ਹੀ ਅਰਦਾਸ ਪਰਮਾਤਮਾ ਤੱਕ ਪਹੁੰਚ ਸਕੇ। ਸਿਮਰਨ ਕਿਵੇਂ ਕਰੀਏ? ਸਿਮਰਨ ਜ਼ਮੀਨ ਤੇ ਬੈਠ ਕੇ ਸਧਾਰਨ ਗਰੀਬੀ ਦਾ ਵੀ ਕਰਨਾ ਚਾਹੀਦਾ। ਤੇ ਸਿਮਰਨ ਇਸ ਤਰ੍ਹਾਂ ਕਰੀਦਾ ਵਾ, ਨਾਮ ਦਾਨ ਇਸ਼ਨਾਨ, ਗੁਰਮੁਖ ਨਾਮ ਦਾਨ ਇਸ਼ਨਾਨ, ਨਾਮ ਜਪਣਾ ਤੇ ਬਾਕੀ ਦਸਵੰਧ ਕੱਢਣੀ। ਕਹਿੰਦੇ ਜੇ ਕਿਸੇ ਨੂੰ 1 ਰੁਪਈਆ ਨਗਦ ਦਿੰਦੇ ਆ ਤਾਂ ਜਾ ਕੇ ਸਿਗਰਟ ਪੀ ਲਿਆ, ਆਪਾਂ ਨੂੰ 70 ਸਿਗਰਟਾਂ ਪੀਣੀਆਂ ਪੈਂਦੀਆਂ, ਦਰਗਾਹ ਜਾ ਕੇ 70 ਗੁਣਾ ਫਲਦਾ, ਐਸਾ ਗ੍ਰੰਥਾਂ 'ਚ ਲਿਖਿਆ ਹੋਇਆ। ਪਰ ਕਹਿੰਦੇ ਉਹ ਦਾਨ ਸਾਤਵਿਕ ਚਾਹੀਦਾ ਵਾ, ਤਾਮਸੀ ਦਾਨ ਮਨ ਨੂੰ ਭੜਕਾਊਗਾ। ਇਹ ਕਿ ਮਨ ਇਕਾਗਰ ਕਰਨ ਵਾਲਾ ਸਭ ਕੁਝ ਕੀਤਾ ਜਾਂਦਾ, ਮਨ ਟਿਕ ਜੇ। ਜੇ ਮਨ ਹੀ ਨਹੀਂ ਟਿਕਿਆ ਵਾ, ਮਨ ਹੀ ਖਿੰਡਦਾ ਰਿਹਾ ਤੇ ਫਿਰ ਦਾਨ ਦਾ ਕੀ ਫਾਇਦਾ, ਫਿਰ ਸੇਵਾ ਦਾ ਕੀ ਫਾਇਦਾ? ਸੇਵਾ ਕਿਵੇਂ ਕਰਨੀ ਹੈ? ਗੁਰਦੁਆਰਾ ਸਾਹਿਬ ਜਾਓ, ਝਾੜੂ ਫੇਰਨਾ, ਝਾੜੂ ਫੇਰਦੇ ਕਿਸੇ ਉੱਪਰ ਮਿੱਟੀ ਨਾ ਪੈ ਜੇ, ਸੁੱਚ ਮੁਤਾਬਕ ਦੇ ਪਵਿੱਤਰਤਾ ਬਣਾਈਏ। ਤੇ ਹਰ ਚੀਜ਼ ਦਾ ਖਿਆਲ ਰੱਖ ਕੇ ਮਨ ਵਾਸਤੇ ਸਭ ਕੁਝ ਕਹਿੰਦਾ। ਮਨ ਮਾਰਨ ਕਾਰਨ ਬਨ ਜਾਈਏ, ਮਨ ਮਾਰਨ ਕਾਰਨ ਜੰਗਲ ਵਿੱਚ ਜਾਂਦੇ ਨੇ, ਸੋ ਜਲ ਬਿਨ ਭਗਵੰਤ ਨ ਪਾਈਏ। ਮਨ ਮਾਰਨ ਕਾਰਨ ਸਭ ਕੁਝ ਕੀਤਾ ਜਾਂਦਾ, ਜੇ ਮਨ ਹੀ ਨਹੀਂ ਮਰਿਆ ਤਾਂ ਸਭ ਕੁਝ ਖਤਮ ਹੈ। ਫਿਰ ਕੀਤਾ ਇੱਥੇ ਹੀ ਰਹਿ ਜਾਂਦਾ ਵਾ, ਭਟਕ ਜਾਂਦਾ ਮਨ, ਮਾਇਆ ਚ ਉਲਝ ਜਾਂਦਾ। ਸਾਡਾ ਫੋਨ ਨੰਬਰ 994737486 ਤੇ ਵੀ ਕਾਲ ਕਰ ਸਕਦੇ ਹੋ।